ਤਾਂ ਕਿ ਰੱਬ ਦੇ ਹਜ਼ੂਰੋਂ ਸੁੱਖ ਦੇ ਦਿਨ ਆ ਜਾਣ। ਸੁੱਖ ਦੇ ਦਿਨ ਉਦੋਂ ਹੀ ਆਉਂਦੇ ਆ ਜਦੋਂ ਪਾਪ ਮਿਟਦੇ ਆ। ਜੇਕਰ ਇਨਸਾਨ ਪਾਪ ਬੜੀ ਤਰ੍ਹਾਂ ਦੇ, ਲੜਾਈ ਝਗੜੇ ਕਰੀ ਜਾਣੇ ਪਾਪ ਆ, ਨਸ਼ੇ ਪੀ ਜਾਣੇ ਪਾਪ ਆ, ਗਾਲਾਂ ਕੱਢੀ ਜਾਣੀਆਂ ਪਾਪ ਆ, ਚੋਰੀ ਕਰਨੀ ਪਾਪ ਆ। ਆਂਹਦੇ ਚੋਰ ਨੂੰ ਖਾਂਦੇ ਨਾ ਵੇਖੋ, ਚੋਰ ਨੂੰ ਮਾਰ ਪੈਂਦੀ ਵੇਖੋ। ਇਸ ਲਈ ਚੁਗਲੀਆਂ ਕਰਨੀਆਂ, ਇਹ ਸਾਰੇ ਪਾਪ ਜਿਹੜੇ ਆ, ਇਹ ਇਨਸਾਨ ਦੀ ਜ਼ਿੰਦਗੀ 'ਚ ਸੁੱਖ ਨਹੀਂ ਆਉਣ ਦਿੰਦੇ। ਚੋਰ ਫੜਿਆ ਜਾ ਤਾਂ ਘਾਟਾ, ਨਸ਼ੇ ਪੀ ਜਾਓ ਤਾਂ ਘਾਟਾ। ਪਾਪ ਜਿਹੜਾ ਇਨਸਾਨ ਨੂੰ ਘਾਟੇ ਵੱਲ ਖੜਦਾ। ਇਸ ਲਈ ਬਾਈਬਲ 'ਚ ਲਿਖਿਆ, ਪਤਰਸ ਨੇ ਪ੍ਰਚਾਰ ਕਰਦੇ ਕਿਹਾ, ਤੋਬਾ ਕਰੋ ਤੇ ਮੁੜੋ। ਕਈ ਲੋਕ ਤੋਬਾ ਕਰਦੇ ਮੁੜਦੇ ਨਹੀਂ ਆ। ਤੋਬਾ ਕਿੱਦਾਂ ਕਰਦੇ ਆ ਵੀ? ਫਰਜ਼ ਕਰੋ ਟੀਬੀ ਹੋ ਗਈ ਕਿਸੇ ਇਨਸਾਨ ਨੂੰ, ਡਾਕਟਰ ਨੇ ਕਿਹਾ ਸ਼ਰਾਬ ਤੇਰੇ ਲਈ ਜ਼ਹਿਰ ਆ, ਇਹ ਨਾ ਪੀਵੀਂ ਮਰ ਜਾਏਗਾ। ਉਹ ਜਿੰਨਾ ਚਿਰ ਦਵਾਈ ਦਾ ਕੋਰਸ ਓਨਾ ਚਿਰ ਛੱਡ ਛੱਡੀ, ਫਿਰ ਪੀਣੀ ਸ਼ੁਰੂ ਕਰਤੀ। ਉਹ ਜਿਹੜੇ ਤੋਬਾ ਕਰਕੇ ਮੁੜਦੇ ਨਹੀਂ ਆ। ਇਸ ਲਈ ਜੇ ਇਨਸਾਨ ਤੋਬਾ ਕਰਕੇ ਪਾਪ ਤੋਂ ਮੁੜ ਪਵੇ ਤਾਂ ਲਿਖਿਆ ਉਹਦੇ ਜੀਵਨ 'ਚ ਪ੍ਰਭੂ ਦੀ ਵੱਡੀ ਬਲੇਸਿੰਗ ਆਉਂਦੀ ਆ। ਇਸ ਲਈ ਲਿਖਿਆ ਤੋਬਾ ਕਰੋ ਤੇ ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ, ਤਾਂ ਕਿ ਰੱਬ ਦੇ ਹਜ਼ੂਰੋਂ ਸੁੱਖ ਦੇ ਦਿਨ ਆ ਜਾਣ। ਸੁੱਖ ਰੱਬ ਕੋਲੋਂ ਆ। ਜ਼ਬੂਰ ਨੰਬਰ ਤੇਈ 'ਚ ਲਿਖਿਆ ਲਿਖਿਆ ਬਹੁਤ ਚੀਜ਼ਾਂ ਹੁੰਦੀਆਂ ਕਿਸੇ ਘਰ ਵਿੱਚ, ਲੇਕਿਨ ਉੱਥੇ ਸੁੱਖ ਨਹੀਂ ਹੁੰਦਾ। ਲੇਕਿਨ ਸਾਡਾ ਪਰਮੇਸ਼ਰ ਇਹ ਵਾਅਦਾ ਕਰਦਾ, ਜੇ ਤੁਸੀਂ ਮੇਰਾ ਵਚਨ ਰੀਝ ਨਾਲ ਸੁਣੋ, ਮੇਰੇ ਹੁਕਮਾਂ ਵਿਧੀਆਂ ਦੀ ਪਾਲਣਾ ਕਰੋ ਰੀਝ ਨਾਲ, ਤੇ ਮੈਂ ਤੁਹਾਡੇ ਰੋਟੀ ਪਾਣੀ ਤੇ ਬਰਕਤ ਦਊਂਗਾ ਤੇ ਬਿਮਾਰੀਆਂ ਤੁਹਾਡੇ ਤੋਂ ਕੱਢ ਦਊਂਗਾ।
ਹਾਲੇਲੂਇਆ।
ਜਦੋਂ ਬਿਮਾਰੀਆਂ ਨਿਕਲ ਗਈਆਂ ਤੇ ਆਪੇ ਹੀ ਸਾਡੇ ਸੁੱਖ ਦੇ ਦਿਨ ਆ ਗਏ, ਆਪੇ ਸੁੱਖ ਦੇ ਦਿਨ ਆ ਗਏ। ਨਸ਼ੇ ਨਿਕਲ ਗਏ, ਆਪੇ ਸੁੱਖ ਦੇ ਦਿਨ ਆ ਗਏ। ਇਸ ਲਈ ਅਠੱਤੀ ਸਾਲ ਦੇ ਰੋਗੀ ਨੂੰ ਯਿਸੂ ਮਸੀਹ ਨੇ ਜਦੋਂ ਇਹ ਗੱਲ ਕਹੀ, ਬਰਕਤ ਦੇ ਕਿਨਾਰੇ ਬੈਠਾ ਬਰਕਤ ਨਹੀਂ ਪਾ ਰਿਹਾ ਸੀ। ਕਿਉਂ ਨਹੀਂ ਪਾ ਰਿਹਾ ਸੀ? ਕਿਉਂਕਿ ਉਹਦੇ ਜੀਵਨ ਦੇ ਵਿੱਚ ਇੱਕ ਪਾਪ ਸੀ, ਸੁਸਤੀ ਤੇ ਲਾਪਰਵਾਹੀ ਦਾ। ਸੁਸਤੀ ਤੇ ਲਾਪਰਵਾਹੀ ਇਨਸਾਨ ਨੂੰ ਲੀਰਾਂ ਪਵਾ ਦਿੰਦੀ ਆ। ਵਾਢੀ ਦੇ ਦਿਨ ਹੋਣ ਤੇ ਬੰਦਾ ਘਰ ਸੁੱਤਾ ਪਿਆ ਹੋਏ, ਗਰੀਬੀ ਤੇ ਆਪੇ ਦੌੜੀ ਆਉਣੀ ਆ।
ਕਲਾਮ 'ਚ ਲਿਖਿਆ, ਗਰੀਬੀ ਇਨਸਾਨ ਨੂੰ ਲੀਰਾਂ ਪਵਾ ਦਿੰਦੀ ਆ, ਲਾਪਰਵਾਹੀ ਇਨਸਾਨ ਨੂੰ ਲੀਰਾਂ ਪਵਾ ਦਿੰਦੀ ਹੈ, ਸੁਸਤੀ, ਲਾਪਰਵਾਹੀ। ਇਸ ਲਈ ਖੁਦਾ ਦੇ ਪਾਕ ਕਲਾਮ ਲਿਖਿਆ, ਅਠੱਤੀ ਸਾਲ ਦੇ ਰੋਗੀ ਨੂੰ ਯਿਸੂ ਮਸੀਹ ਨੇ ਕੀ ਕਿਹਾ? ਉਹ ਸੋਚਦਾ ਇਹ ਹੋਏਗਾ, ਹੁਣ ਯਿਸੂ ਮਸੀਹ ਆਏ ਆ, ਮੇਰੀਆਂ ਅੱਖਾਂ ਸਾਹਮਣੇ ਅਠੱਤੀ ਸਾਲ ਉਹ ਰੋਗੀ ਠੀਕ ਹੋਏ ਜਿਹੜੇ ਕਦੇ ਠੀਕ ਹੀ ਨਹੀਂ ਹੁੰਦੇ ਸੀ ਡਾਕਟਰਾਂ ਕੋਲੋਂ, ਮੇਰੀਆਂ ਅੱਖਾਂ ਸਾਹਮਣੇ ਠੀਕ ਹੋਏ। ਕਿੱਦਾਂ ਠੀਕ ਹੋਏ? ਉਹ ਇੱਕ ਬਹੁਤ ਵੱਡਾ ਤਲਾਬ ਸੀ, ਪੰਜ ਦਰਵਾਜ਼ੇ ਸੀ ਉਹਦੇ, ਜਿਨ੍ਹਾਂ ਵਿੱਚ ਰੋਗੀ ਬੜੇ ਤਰ੍ਹਾਂ ਦੇ ਬੈਠੇ ਹੁੰਦੇ ਸੀ। ਜਦੋਂ ਫਰਿਸ਼ਤਾ ਪਾਣੀ ਲਾਉਂਦਾ ਸੀ, ਉਹ ਦਵਾ ਦਵ ਉੱਤਰ ਪੈਂਦੇ ਸੀ। ਜਿਹੜਾ ਪਹਿਲੋਂ ਉੱਤਰ ਪੈਂਦਾ, ਉਹ ਠੀਕ ਹੋ ਜਾਂਦਾ ਸੀ। ਲੇਕਿਨ ਇਹ ਬੰਦਾ ਅਠੱਤੀ ਸਾਲ ਤੋਂ ਬਰਕਤ ਦੇ ਕਿਨਾਰੇ ਬੈਠਾ, ਬਰਕਤ ਨਹੀਂ ਪਾ ਰਿਹਾ। ਟਾਈਮ ਆ ਗਿਆ, ਯਿਸੂ ਮਸੀਹ ਉੱਥੇ ਪਹੁੰਚ ਗਏ। ਯਿਸੂ ਮਸੀਹ ਨੇ ਕਿਹਾ, ਕੀ ਤੂੰ ਠੀਕ ਹੋਣਾ ਚਾਹੁੰਦਾ? ਉਹਨੇ ਕਿਹਾ, ਮੇਰਾ ਕੋਈ ਇਨਸਾਨ ਨਹੀਂ ਹੈ। ਉਹ ਇਨਸਾਨਾਂ ਤੇ ਭਰੋਸਾ ਰੱਖਦਾ ਹੈ, ਖੁਦਾ ਤੇ ਭਰੋਸਾ ਨਹੀਂ ਸੀਗਾ। ਯਿਸੂ ਮਸੀਹ ਨੇ ਕੀ ਆਖਿਆ? ਉੱਠ, ਆਪਣੀ ਮੰਜੀ ਚੁੱਕ ਕੇ ਤੁਰ ਪਾ। ਉਹ ਮੰਜੀ ਜਿਹਤੇ ਬੈਠਾ ਸੀ ਅਠੱਤੀ ਸਾਲ ਤੋਂ, ਅਠੱਤੀ ਸਾਲ ਤੋਂ ਇੱਕ ਮੰਜੀ ਤੇ ਬੈਠੇ ਬੰਦਾ ਜੁੜਿਆ ਜਾਂਦਾ ਹੈ, ਹਿੱਲ ਹੀ ਨਹੀਂ ਸਕਦਾ। ਪਰ ਰੱਬ ਦੀ ਕੁਦਰਤ ਜਿਹੜੀ ਆ, ਉਹ ਬੜੀ ਬੇਅੰਤ ਆ। ਰੱਬ ਦੀ ਕੁਦਰਤ ਬਹੁਤ ਮਹਾਨ ਆ। ਰੱਬ ਦੀ ਕੁਦਰਤ ਨੇ ਕੀ ਕੀਤਾ? ਉਹ ਜਿਹੜੀ ਮੰਜੀ ਤੇ ਬੈਠਾ ਸੀ, ਉਹਨੂੰ ਸਿਰ ਤੇ ਚੁੱਕ ਕੇ ਤੁਰਨ ਲੱਗ ਪਿਆ।
Hallelujah.
ਵੱਡਾ ਕੰਮ ਪਰਮੇਸ਼ਰ ਨੇ ਕੀਤਾ।
ਹਾਲੇਲੂਇਆ।
ਫਿਰ ਉਹਦੀ ਬਿਮਾਰੀ ਦੀ ਵਜ੍ਹਾ ਕੀ ਸੀ? ਬਿਮਾਰੀ ਦਾ ਕੀ ਕਾਰਨ ਸੀ? ਕਿਉਂ ਬਿਮਾਰ ਸੀ ਉਹ? ਬਾਈਬਲ 'ਚ ਲਿਖਿਆ, ਇੱਕ ਦਿਨ ਇਹੋ ਜਿਹਾ ਆਇਆ, ਯਿਸੂ ਮਸੀਹ ਹੈਕਲ 'ਚ ਗਏ। ਯਿਸੂ ਮਸੀਹ ਹੈਕਲ 'ਚ ਗਏ, ਉੱਥੇ ਉਹ ਬੰਦੇ ਨੂੰ ਵੇਖਿਆ ਜਿਹੜਾ ਅਠੱਤੀ ਸਾਲ ਦੀ ਬਿਮਾਰੀ ਤੋਂ ਠੀਕ ਹੋਇਆ ਸੀ। ਤੇ ਯਿਸੂ ਮਸੀਹ ਨੇ ਉਹਨੂੰ ਆਪਣੇ ਵੱਲ ਆਵਾਜ਼ ਮਾਰ ਕੇ ਕੀ ਕਿਹਾ? ਵੇਖ, ਹੁਣ ਤੂੰ ਠੀਕ ਹੋ ਗਿਆ, ਵੇਖ, ਹੁਣ ਤੂੰ ਠੀਕ ਹੋ ਗਿਆ, ਫੇਰ ਪਾਪ ਨਾ ਕਰੀਂ, ਫੇਰ ਪਾਪ ਨਾ ਕਰੀਂ, ਕਿਤੇ ਇਹ ਨਾ ਹੋਏ ਤੇਰੇ ਉੱਤੇ ਇਹਦੋਂ ਵੀ ਵੱਡੀ ਬਿਪਤਾ ਆਣ ਪਵੇ।
ਠੀਕ ਹੋ।
ਹਾਲੇਲੂਇਆ।
ਇਹਦਾ ਮਤਲਬ ਇਹ ਆ, ਸਾਡੇ ਪਾਪਾਂ ਕਰਕੇ ਸਾਡੇ ਉੱਤੇ ਵੱਡੀਆਂ ਤੋਂ ਵੱਡੀਆਂ ਸਜ਼ਾਵਾਂ ਆਉਂਦੀਆਂ, ਵੱਡੀਆਂ ਤੋਂ ਵੱਡੀਆਂ ਬਿਪਤਾ ਆਉਂਦੀਆਂ।
ਲੇਕਿਨ ਜਦੋਂ ਇਨਸਾਨ ਆਪਣੇ ਪਾਪ ਨੂੰ ਮੰਨ ਲੈਂਦਾ ਤੇ ਛੱਡ ਦਿੰਦਾ, ਉਹਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ, ਉਹਦੇ ਉੱਤੇ ਰੱਬ ਦੀ ਕਿਰਪਾ ਹੋ ਜਾਂਦੀ ਆ। ਇਸ ਲਈ ਯਿਸੂ ਮਸੀਹ ਨੇ ਉਸ ਬੰਦੇ ਨੂੰ ਕੀ ਕਿਹਾ? ਵੇਖ, ਹੁਣ ਤੂੰ ਠੀਕ ਹੋ ਗਿਆ, ਫਿਰ ਪਾਪ ਨਾ ਕਰੀਂ, ਕਿਉਂਕਿ ਪਾਪ ਕਰਕੇ ਤੇ ਬਿਪਤਾ ਆਈ ਸੀ। ਫਿਰ ਪਾਪ ਨਾ ਕਰੀਂ, ਕਿਤੇ ਇਹ ਨਾ ਹੋਵੇ ਜੋ ਤੇਰੇ ਉੱਤੇ ਇਹਦੇ ਨਾਲੋਂ ਵੀ ਵੱਡੀ ਬਿਪਤਾ ਆਣ ਪਵੇ। ਬਿਪਤਾਵਾਂ ਦਾ ਕੋਈ ਅੰਤ ਨਹੀਂ ਆ, ਸਰਾਪ ਦਾ ਕੋਈ ਅੰਤ ਨਹੀਂ ਆ, ਸਜ਼ਾਵਾਂ ਦਾ ਕੋਈ ਅੰਤ ਨਹੀਂ ਆ। ਪਰ ਮੇਰੇ ਪਿਆਰੇ ਭੈਣ ਤੇ ਭਰਾਓ, ਰੱਬ ਦੀ ਕਿਰਪਾ ਦਾ ਵੀ ਕੋਈ ਅੰਤ ਨਹੀਂ ਆ। ਰੱਬ ਕੱਖੋਂ ਲੱਖ ਬਣਾ ਸਕਦਾ ਵਾ, ਕੱਖੋਂ ਲੱਖ ਬਣਾ ਸਕਦਾ ਵਾ। ਸਾਡੇ ਜੀਵਨ 'ਚ ਵੱਡੀਆਂ ਤੋਂ ਵੱਡੀਆਂ ਬਰਕਤਾਂ ਲਿਆ ਸਕਦਾ। ਬਰਕਤਾਂ ਉਦੋਂ ਹੀ ਆਉਣਗੀਆਂ ਜਦੋਂ ਅਸੀਂ ਖੁਦਾ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰਾਂਗੇ। ਇਸ ਲਈ ਗੀਤ ਗਾਵਾਂਗੇ, ਦੇਵੇਗਾ ਯਿਸੂ ਵੀ ਨਿਜਾਤ, ਉਹ ਪਾਪੀ ਬੰਦੇ ਸੁਣ ਕੇ ਯਿਸੂ ਦੀ ਆਵਾਜ਼। ਨਜਾਤ ਕੋਈ ਪੰਜ ਚਾਰ ਬੱਕਰਿਆਂ ਦੀ ਬਲੀ ਚੜਾਉਣ ਨਾਲ ਨਹੀਂ ਮਿਲਦੀ, ਪੰਜ ਚਾਰ ਦੇਗਾਂ ਚੜਾਉਣ ਨਾਲ ਨਹੀਂ ਮਿਲਦੀ। ਨਜਾਤ ਲਈ ਯਿਸੂ ਮਸੀਹ ਨੇ ਆਪਣਾ ਕੀਮਤੀ ਖੂਨ ਬਹਾਇਆ ਤਾਂ ਕਿ ਉਹਦੇ ਖੂਨ ਬਹਾਉਣ ਨਾਲ ਅਸੀਂ ਬਚ ਜਾਈਏ। ਇਨਸਾਨ ਬਚੇਗਾ ਯਿਸੂ ਮਸੀਹ ਦੀ ਕੁਰਬਾਨੀ ਨੂੰ ਜਦੋਂ ਕਬੂਲ ਕਰੇਗਾ ਔਰ ਉਹਦੇ ਹੁਕਮਾਂ ਦੀ ਵਿਧੀਆਂ ਦੀ ਪਾਲਣਾ ਕਰੇਗਾ। ਇਸ ਲਈ ਸਭ ਮਿਲ ਕੇ ਗੀਤ ਗਾਈਏ, ਦੇਵੇਗਾ ਯਿਸੂ ਵੀ ਨਿਜਾਤ, ਉਹ ਪਾਪੀ ਬੰਦੇ ਸੁਣ ਕੇ ਯਿਸੂ।